ਦੇਖੋ ਜੀ, ਸਮੇਂ ਸਮੇਂ ਦੀ ਖੇਡ ਆ। ਸਮਾਂ ਆਪਣੀ ਚਾਲੇ ਚੱਲਦਾ ਰਹਿੰਦਾ, ਕਦੀ ਚੰਗਾ ਕਦੀ ਮਾੜਾ। ਲੇਕਿਨ ਜੀ ਅੱਗੇ ਜਿਹੜਾ ਸਮਾਂ ਆ ਰਿਹਾ 2025 ਤੋਂ ਦੇਖੋ ਕੀ ਕੁਛ ਹੋ ਰਿਹਾ ਦੁਨੀਆ ਦੇ ਵਿੱਚ, ਹੈ ਨਾ। ਜਿਹੜੀਆਂ ਚੀਜ਼ਾਂ ਅਸੀਂ ਕਦੀ ਸੋਚੀਆਂ ਵੀ ਨਹੀਂ ਹੈਗੀਆਂ, ਉਹ ਵੀ ਹੋ ਰਹੀਆਂ ਨੇ। ਇਸ ਕਰਕੇ ਜੀ ਸਮਾਂ ਜਿਹੜਾ ਬਹੁਤ ਜ਼ਿਆਦਾ ਭਿਆਨਕ ਆ ਰਿਹਾ, ਅਗਲਾ 5-6 ਸਾਲ ਦਾ ਸਮਾਂ ਜਿਹੜਾ ਇਹ ਬਹੁਤ ਜ਼ਿਆਦਾ ਭਿਆਨਕ ਆ ਰਿਹਾ ਜੀ, ਕਿਉਂਕਿ ਅੱਜ ਤੋਂ ਹੀ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਨੇ ਸ਼ੁਰੂ ਹੋ ਗਈਆਂ ਨੇ, ਮਤਲਬ ਜਿਹੜੀਆਂ ਅਸੀਂ ਕਦੀ ਇਮੈਜਿਨ ਵੀ ਨਹੀਂ ਕਰ ਸਕਦੇ, ਇੱਦਾਂ ਦੇ ਕੰਮ ਹੋ ਰਹੇ ਨੇ। ਅਤੇ ਇਸ ਲਈ ਜੀ ਕੁਦਰਤ ਵੀ ਸਾਡੇ 'ਤੇ ਕਹਿਰਵਾਨ ਹੋਈ ਹੋਈ ਆ ਅਤੇ ਉੱਦਾਂ ਵੀ ਦੇਖੋ ਦੁਨੀਆ ਦੇ ਵਿੱਚ ਇਨਸਾਨ ਮਤਲਬ ਕਿ ਕਿਸੇ ਚੀਜ਼ 'ਤੇ ਵਿਸ਼ਵਾਸ ਨਹੀਂ ਕਰ ਪਾਉਂਦਾ। ਦੇਖੋ ਜੀ, ਸਾਰਿਆਂ ਨਾਲੋਂ ਜ਼ਿਆਦਾ ਇਸ ਸਮੇਂ ਦੇ ਵਿੱਚ wahegurumantra ਦਾ ਜਾਪ ਜੋ ਕਰੂਗਾ ਉਹ ਤਾਂ ਬਚੂਗਾ ਹੀ ਬਚੂਗਾ, ਪਰਮਾਤਮਾ ਨੂੰ ਹੱਥ ਦੇ ਕੇ ਬਚਾਊਗਾ ਜੀ। ਜਿੰਨਾ ਜਾਪ ਹੋ ਸਕਦਾ wahegurumantra ਦਾ ਜਾਪ ਕਰੋ। ਇਸ ਕਲਯੁੱਗ ਦੇ ਵਿੱਚ wahegurumantra ਦਾ ਜਾਪ ਹੀ ਤੁਹਾਨੂੰ ਬਚਾ ਸਕਦਾ। ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਉੱਠ ਕੇ ਕਰੋ ਜੀ, ਜੋ ਕਿ ਤੁਹਾਨੂੰ ਦੁਨੀਆ ਦੇ ਹਰ ਦੁੱਖ ਤੋਂ ਬਚਾ ਸਕਦਾ। ਕਹਿੰਦੇ ਹੁੰਦੇ ਆ ਨਾ, ਕਲਯੁੱਗ ਦੇ ਵਿੱਚ ਕੀਰਤਨ ਪ੍ਰਧਾਨਾ। ਇਸੇ ਲਈ ਜੀ ਵਾਹਿਗੁਰੂ ਦਾ ਨਾਮ ਜਪਿਆ ਕਰੋ, ਉਸ ਪਰਮਾਤਮਾ ਦਾ ਨਾਮ ਜਪਿਆ ਕਰੋ, ਵਾਹਿਗੁਰੂ ਮੂਲ ਮੰਤਰ ਜਪਿਆ ਕਰੋ, ਤਾਂ ਕਿ ਤੁਹਾਡਾ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਿੱਚ ਤੁਸੀਂ ਕਸ਼ਟਾਂ ਤੋਂ ਬਚ ਸਕੋ, ਦੁੱਖਾਂ ਤੋਂ ਬਚ ਸਕੋ।